ਫ਼ਿਰੋਜ਼ਪੁਰ ਦੇ ਵਿੱਚ ਬੀਐਸਐਫ ਪੁਲਿਸ ਨੂੰ ਸਰਚ ਆਪਰੇਸ਼ਨ ਦੇ ਦੌਰਾਨ ਇੱਕ ਵੱਡੀ ਸਫਲਤਾ ਮਿਲੀ ਹੈ। ਦੱਸ ਦਈਏ ਕਿ ਬੀਐਸਐਫ ਅਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਸਰਹੱਦੀ ਇਲਾਕਿਆਂ ਦੇ ਵਿੱਚ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ ਅਤੇ ਇਸੇ ਦੌਰਾਨ ਨਸ਼ੀਲੇ ਪਦਾਰਥਾਂ ਦੇ ਇੱਕ ਪੈਕਟ ਦੇ ਸਮੇਤ ਇੱਕ ਡਰੋਨ ਹੈ ਜਿਹੜਾ ਬਰਾਮਦ ਕੀਤਾ ਗਿਆ। ਦੱਸ ਦਈਏ ਕਿ 29 ਅਪ੍ਰੈਲ 2024 ਨੂੰ ਸਵੇਰੇ 8 ਵਜੇ ਦੇ ਕਰੀਬ ਇੱਕ ਰੂਟੀਨ ਸਰਚ ਆਪਰੇਸ਼ਨ ਦੇ ਦੌਰਾਨ ਬੀਐਸਐਫ ਦੇ ਜਵਾਨਾਂ ਨੇ ਜ਼ਿਲ੍ਹਾ ਫ਼ਿਰੋਜ਼ਪੁਰ ਦੇ ਸਰਹੱਦੀ ਖੇਤਰ ਦੇ ਵਿੱਚ ਇਹ ਇੱਕ ਖੇਤ ਦੇ ਵਿੱਚੋਂ ਬਰਾਮਦ ਦਾ ਜਿਹੜਾ ਪੈਕਟ ਕੀਤਾ ਸੀ, ਜੋ ਕਿ ਬਹੁਤ ਹੀ ਛੋਟੇ ਆਕਾਰ ਦਾ ਇੱਕ ਡਰੋਨ ਵੀ ਹੈ ਜਿਹੜਾ ਦੇਖਿਆ ਗਿਆ। ਉੱਥੇ ਹੀ ਸੈਨਿਕਾਂ ਨੇ ਤੁਰੰਤ ਡਰੋਨ ਅਤੇ ਸ਼ੱਕੀ ਨਸ਼ੀਲੇ ਪਦਾਰਥਾਂ ਦੇ ਪੈਕਟ ਨੂੰ ਜ਼ਬਤ ਕਰ ਲਿਆ, ਜੋ ਕਿ ਇੱਕ ਚਿੱਟੇ ਪੈਕਿੰਗ ਸਮੱਗਰੀ ਅਤੇ ਕਾਲੇ ਚਿਪਕਣ ਵਾਲੀ ਟੇਪ ਦੇ ਨਾਲ ਲਪੇਟਿਆ ਹੋਇਆ ਸੀ। ਸੋ ਪੈਕਟ ਦੇ ਨਾਲ ਇੱਕ ਰੋਸ਼ਨੀ ਵਾਲਾ ਬਾਲ ਵੀ ਮਿਲਿਆ ਤੇ ਇਹ ਬਰਾਮਦਗੀ ਫ਼ਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਦੇ ਨਾਲ ਲੱਗਦੇ ਇੱਕ ਖੇਤ ਦੇ ਵਿੱਚੋਂ ਹੋਈ ਹੈ। ਸੋ ਲਗਾਤਾਰ ਸਰਹੱਦੀ ਇਲਾਕਿਆਂ ਦੇ ਵਿੱਚ ਪੰਜਾਬ ਪੁਲਿਸ ਅਤੇ ਬੀਐਸਐਫ ਦੇ ਜਵਾਨਾਂ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ ਔਰ ਇਸੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਜਿੱਥੇ ਨਸ਼ੇ ਦੀ ਖੇਪ ਬਰਾਮਦ ਹੁੰਦੀ ਹੈ, ਉੱਥੇ ਹੀ ਕਾਫੀ ਮਾਤਰਾ 'ਚ ਡਰੋਨ ਵੀ ਬਰਾਮਦ ਕੀਤੇ ਗਏ ਨੇ। ਸੋ ਲਗਾਤਾਰ ਪਾਕਿਸਤਾਨ ਦੇ ਮਨਸੂਬੇ ਨੇ ਜਿਹੜੇ ਉਹਨਾਂ ਨੂੰ ਪੁਲਿਸ ਅਸਫਲ ਕਰਦੀ ਨਜ਼ਰ ਆ ਰਹੀ ਹੈ।
ਅੱਜ ਐਸਐਚਓ ਮਮਦੋਟ ਔਰ ਬੀਐਸਐਫ ਦੇ ਸ਼੍ਰੀ ਕੇਐਸ ਪਾਂਡੇ ਜੀ ਦੇ ਨਾਲ ਇਹਨਾਂ ਦੀ ਜਿਹੜੀ ਟੀਮ ਸੀਗੀ, ਇਹਨਾਂ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਤੇ ਇਹ ਜਾ ਰਹੇ ਆ ਤੇ ਤਕਰੀਬਨ ਪਾਕਿਸਤਾਨ ਦੇ ਤਰਫ ਤਾਰੋਂ ਪਾਰ ਇੱਕ ਪੋਸਟ ਨੰਬਰ 195 DTM, ਜਿਹੜੀ ਕਿ ਦਰਿਆ ਦੇ ਵਿੱਚ ਪਾਰ ਕਰਕੇ ਬੇੜੀ ਰਾਹੀਂ ਜਾ ਕੇ ਅੱਗੇ ਜਿਹੜੀ ਤੀਰਥਮਲ ਪੋਸਟ ਆਉਂਦੀ ਆ, ਉਸ ਤੋਂ ਤਕਰੀਬਨ ਪਾਕਿਸਤਾਨ ਜਿਹੜਾ ਉਹ 300 ਮੀਟਰ ਦੀ ਦੂਰੀ ਤੇ ਉਹਦੀ ਵਸੋਂ ਜਿਹੜੀ ਹੈ ਸਟਾਰਟ ਹੋ ਜਾਂਦੀ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ, ਐਸਐਚਓ ਮਮਦੋਟ, ਜ਼ਿਲ੍ਹਾ ਫ਼ਿਰੋਜ਼ਪੁਰ ਦੀ ਪੁਲਿਸ ਨੇ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਕਰਕੇ ਜਦੋਂ ਉੱਥੇ ਸਰਚ ਮੁਹਿੰਮ ਕੀਤਾ ਤਾਂ ਸਰਚ ਮੁਹਿੰਮ ਦੇ ਦੌਰਾਨ ਇੱਕ ਡਰੋਨ ਔਰ 500 ਗ੍ਰਾਮ ਜਿਹੜੀ
ਫ਼ਿਰੋਜ਼ਪੁਰ ਦੇ ਵਿੱਚ ਬੀਐਸਐਫ ਪੁਲਿਸ ਨੂੰ ਸਰਚ ਆਪਰੇਸ਼ਨ ਦੇ ਦੌਰਾਨ ਇਹ ਸਫਲਤਾ ਮਿਲੀ ਹੈ ਅਤੇ ਪੁਲਿਸ ਵੱਲੋਂ ਇੱਕ ਸ਼ੱਕੀ ਡਰੋਨ ਹੈ ਜਿਹੜਾ ਉਸ ਨੂੰ ਬਰਾਮਦ ਕੀਤਾ ਗਿਆ, ਨਾਲ ਹੀ ਇੱਕ ਨਸ਼ੀਲੇ ਪਦਾਰਥਾਂ ਦਾ ਪੈਕਟ ਹੈ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਤੇ ਪੁਲਿਸ ਵੱਲੋਂ ਮਾਮਲੇ ਦੀ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ।